ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨ ਨੇ, "ਚਿੜੀਓਂ ਸੇ ਮੈਂ ਬਾਜ ਤੁੜਾਊਂ, ਭੂਪ ਗਰੀਬਨ ਕੋ ਕਹਿਲਾਊਂ।" ਮੈਂ ਗਰੀਬਾਂ ਨੂੰ ਬਾਦਸ਼ਾਹ ਬਣਾਵਾਂਗਾ, ਚਿੜੀਆਂ ਨੂੰ ਬਾਜ਼ਾਂ ਦੇ ਨਾਲ ਲੜਾਵਾਂਗਾ। ਇਹ ਬਚਨ ਪਹਿਲੀ ਵਾਰੀ ਕਲਗੀਧਰ ਪਾਤਸ਼ਾਹ ਨੇ ਕਦੋਂ ਤੇ ਕਿੱਥੇ ਕਹੇ? ਆਓ ਇਤਿਹਾਸ ਦੇ ਪੰਨੇ ਜਾਣੀਏ। ਜਦੋਂ ਸ੍ਰੀਨਗਰ ਗੜ੍ਹਵਾਲ ਦਾ ਰਾਜਾ ਫਤਿਹ ਸ਼ਾਹ ਸਰਮੌਰ ਦੇ ਰਾਜੇ ਮੇਦਨੀ ਪ੍ਰਕਾਸ਼ ਦੇ ਨਾਲ ਦੁਸ਼ਮਣੀ ਪਾਲ ਬੈਠਿਆ। ਰਾਜੇ ਮੇਦਨੀ ਪ੍ਰਕਾਸ਼ ਨੂੰ ਪਲ ਪਲ ਡਰ ਸਤਾਉਣ ਲੱਗਿਆ ਕਿ ਬੜੀ ਹੀ ਜਲਦੀ ਮੇਰੀ ਰਿਆਸਤ ਦੇ ਉੱਤੇ ਫਤਿਹ ਸ਼ਾਹ ਕਬਜ਼ਾ ਕਰ ਲਵੇਗਾ। ਤੇ ਇਸ ਗੱਲ ਨੂੰ ਭਾਂਪਦੇ ਹੋਏ ਰਾਜੇ ਮੇਦਨੀ ਪ੍ਰਕਾਸ਼ ਨੇ ਗੁਰੂ ਕਲਗੀਧਰ ਪਾਤਸ਼ਾਹ ਕੋਲੇ ਬੇਨਤੀ ਪੱਤਰ ਭੇਜਿਆ ਕਿ ਪਾਤਸ਼ਾਹ, ਆਪ ਜੀ ਮੇਰੀ ਰਿਆਸਤ ਨਾਹਨ ਦੇ ਵਿੱਚ ਆਵੋ ਤੇ ਪਵਿੱਤਰ ਚਰਨ ਪਾ ਕੇ ਇਲਾਕੇ ਦੀਆਂ ਸੰਗਤਾਂ ਨੂੰ ਦਰਸ਼ਨ ਦੇਵੋ। ਰਾਜੇ ਮੇਦਨੀ ਪ੍ਰਕਾਸ਼ ਦਾ ਸੱਦਾ ਕਬੂਲ ਕਰਦੇ ਹੋਏ ਗੁਰੂ ਕਲਗੀਧਰ ਪਾਤਸ਼ਾਹ, ਮਾਤਾ ਗੁਜਰੀ ਜੀ, ਆਪਣੇ ਮਹਿਲ ਮਾਤਾ ਸੁੰਦਰੀ ਜੀ, ਮਾਮਾ ਕਿਰਪਾਲ ਚੰਦ ਜੀ, ਸੰਗੋ ਸ਼ਾਹ, ਗੋਪਾਲ ਚੰਦ, ਜੀਤ ਮੱਲ, ਰਾਮ ਕੁੰਵਰ ਜੀ, ਭਾਈ ਨੰਦ ਲਾਲ ਜੀ, ਲਾਲ ਚੰਦ ਮਾਹੀ ਵਰਗੇ, ਲਾਲ ਚੰਦ ਹਲਵਾਈ ਵਰਗੇ ਸਿੱਖਾਂ ਨੂੰ ਨਾਲ ਲੈ ਕੇ ਨਗਾਰਿਆਂ ਦੇ ਉੱਤੇ ਚੋਟਾਂ ਲਾਉਂਦੇ ਨਾਹਨ ਦੀ ਰਿਆਸਤ ਪੁੱਜ ਜਾਂਦੇ ਨੇ। ਬੜੇ ਹੀ ਸਤਿਕਾਰ ਦੇ ਨਾਲ ਰਾਜਾ ਮੇਦਨੀ ਪ੍ਰਕਾਸ਼ ਗੁਰੂ ਕਲਗੀਧਰ ਪਾਤਸ਼ਾਹ ਨੂੰ ਜੀ ਆਇਆਂ ਕਹਿੰਦਾ, ਉਚੇਚਾ ਮਾਣ ਸਤਿਕਾਰ ਕਰਦਾ, ਪਰ ਨਾਲੋਂ ਨਾਲ ਉਹਦੇ ਮਨ ਵਿੱਚ ਇੱਕ ਗੱਲ ਖਟਕਣ ਲੱਗਦੀ ਆ ਕਿ ਮੇਦਨੀ ਪ੍ਰਕਾਸ਼, ਕੀ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਫੌਜਾਂ ਫਤਿਹ ਸ਼ਾਹ ਦੇ ਨਾਲ ਲੜ ਜਾਣਗੀਆਂ? ਕੀ ਉਹ ਫਤਿਹ ਸ਼ਾਹ ਦੀ ਬਰਾਬਰੀ ਦੀਆਂ ਫੌਜਾਂ ਹੈਨ ਵੀ ਜਾਂ ਨਹੀਂ? ਇਹ ਗੱਲ ਸੋਚਦਾ ਸੋਚਦਾ ਆਖਰ ਇੱਕ ਦਿਨ ਕਲਗੀਧਰ ਪਾਤਸ਼ਾਹ ਅੱਗੇ ਆਪਣੇ ਦਿਲ ਦੀ ਗੱਲ ਨੂੰ ਜ਼ਾਹਰ ਕਰ ਦਿੰਦਾ, ਮਾਲਕਾ, ਮੈਨੂੰ ਤਾਂ ਇਉਂ ਲੱਗਦਾ ਏ ਜਿਵੇਂ ਕਿ ਤੁਹਾਡੇ ਨਾਲ ਦੇ ਸਾਰੇ ਸਿੱਖ ਜੱਦੀ ਪੁਸ਼ਤੀ ਸੂਰਮੇ ਵੀ ਨਹੀਂ। ਸੁਣ ਕੇ ਰਾਜਾ ਮੇਦਨੀ ਪ੍ਰਕਾਸ਼ ਦੇ ਬੋਲ ਕਲਗੀਧਰ ਪਾਤਸ਼ਾਹ ਮੁਸਕਰਾ ਪੈਂਦੇ ਨੇ, ਕਹਿੰਦੇ, ਰਾਜਾ ਮੇਦਨੀ ਪ੍ਰਕਾਸ਼, ਇਹ ਗੱਲ ਚੇਤੇ ਰੱਖੀਂ, ਕੱਲੀ ਚਿੜੀ ਬਾਜ ਦਾ ਮੁਕਾਬਲਾ ਨਹੀਂ ਕਰ ਸਕਦੀ, ਕੱਲੀ ਚਿੜੀ ਬਾਜ ਦਾ ਮੁਕਾਬਲਾ ਨਹੀਂ ਕਰ ਸਕਦੀ। ਹਾਂ, ਜੇ ਹਜ਼ਾਰਾਂ ਚਿੜੀਆਂ ਇਕੱਠੀਆਂ ਹੋ ਜਾਣ ਤੇ ਬਾਜ ਦੀ ਖੱਲ ਖਿੱਚ ਸਕਦੀਆਂ ਨੇ। ਇੱਕ ਉਂਗਲ ਦੇ ਨਾਲ ਬੰਦਾ ਚਾਕੂ ਵੀ ਚੁੱਕ ਨਹੀਂ ਸਕਦਾ, ਪਰ ਜਦੋਂ ਪੰਜ ਉਂਗਲਾਂ ਇਕੱਠੀਆਂ ਹੁੰਦੀਆਂ ਨੇ ਤੇ ਹੱਥ ਵਿੱਚ ਸ਼ਮਸ਼ੀਰ ਫੜਨ ਦੀ ਤਾਕਤ ਰੱਖਦੀਆਂ ਨੇ। ਇਹ ਨਾ ਵੇਖ ਇਹ ਕੌਣ ਨੇ ਜਿਹੜੇ ਕਹਿੰਦੇ ਨੇ ਕਿ ਹਮ ਤੋ ਤੋਲਨ ਜਾਣੇ ਤਕੜੀ, ਨੰਗੀ ਕਰਤ ਕਭੀ ਨਹੀਂ ਪਕੜੀ। ਵਕਤ ਆਵੇਗਾ, ਹੱਥਾਂ ਵਿੱਚ ਦੁਧਾਰੇ ਖੰਡੇ ਫੜ ਕੇ ਵੱਡਿਆਂ ਵੱਡਿਆਂ ਜਰਵਾਣਿਆਂ ਨੂੰ ਧੂੜ ਚਟਾਉਣਗੇ। ਜ਼ਮਾਨੇ ਨੇ ਵੇਖਿਆ ਵੀ ਇਸੇ ਨਾਹਨ ਰਿਆਸਤ ਦੇ ਨਗਰ ਪਾਉਂਟਾ ਸਾਹਿਬ ਦੇ ਨੇੜੇ ਭੰਗਾਣੀ ਦੀ ਧਰਤੀ ਉੱਤੇ ਕਲਗੀਧਰ ਪਾਤਸ਼ਾਹ ਨੇ ਫਿਰ ਰਾਜਾ ਫਤਿਹ ਸ਼ਾਹ ਤੇ ਭੀਮ ਚੰਦ ਦੀਆਂ ਮਿਲਵੀਆਂ ਫੌਜਾਂ ਨੂੰ ਐਸੀ ਧੂੜ ਚਟਾਈ ਕਿ ਵੱਡਿਆਂ ਵੱਡਿਆਂ ਖੱਬੀ ਖਾਨਾਂ ਨੂੰ ਦੰਦਲਾਂ ਪੈ ਗਈਆਂ। ਲਾਲ ਚੰਦ ਮਾਹੀ ਵਰਗੇ, ਲਾਲ ਚੰਦ ਹਲਵਾਈ ਵਰਗੇ ਭੰਗਾਣੀ ਦੀ ਜੰਗ ਉੱਤੇ ਲੜੇ। ਮਹੰਤ ਕਿਰਪਾਲ ਦਾਸ ਵਰਗੇ ਪਠਾਣ ਹਯਾਤ ਖਾਨ ਉੱਤੇ ਭਾਰੀ ਪੈ ਗਏ। ਇਹ ਉਹ ਧਰਤੀ ਹੈ ਜਿੱਥੇ ਪਹਿਲਾ ਸਬਕ ਦਿੱਤਾ ਏ ਕਿ ਭੂਪ ਗਰੀਬਨ ਕੋ ਕਹਿਲਾਊਂ, ਚਿੜੀਓਂ ਸੇ ਮੈਂ ਬਾਜ ਲੜਾਊਂ। ਤੇ ਇਹੀ ਬੋਲ ਫਿਰ ਅੱਗੇ ਅਮਰ ਹੋ ਗਏ ਕਿ ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।